ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਮੈਂ ਵਾਹਿਗੁਰੂ ਅੱਗੇ ਬੇਨਤੀ ਕਰਦਾ ਵੀ ਤੁਸੀਂ ਸਭ ਠੀਕ ਠਾਕ ਹੋਵੋ, ਚੜ੍ਹਦੀ ਕਲਾ ਵਿੱਚ ਹੋਵੋ। ਬਲੌਗ ਬਣਾਉਣ ਦਾ ਜੀ ਤਾਂ ਨਹੀਂ ਸੀ ਕਰਦਾ, ਪਰ ਲੋਕਾਂ ਮਿੱਤਰ ਕਹਿੰਦੇ ਨੇ ਵੀ ਬਲੌਗ ਕਿਉਂ ਬੰਦ ਕਰਤੇ, ਵੀ ਬਣਾਓ। ਮੈਂ ਬੇਨਤੀ ਕਰਦਾ ਹਾਂ ਵੀ ਜਿਹੜੇ ਆਪਣੇ ਹੜ੍ਹਾਂ ਦੀ ਸਥਿਤੀ ਚੱਲ ਰਹੀ ਹੈ ਆਪਣੇ ਪੰਜਾਬ 'ਚ, ਜਿੱਦਾਂ ਗੁਰਦਾਸਪੁਰ, ਇੱਧਰ ਤਰਨ ਤਾਰਨ, ਫਿਰੋਜ਼ਪੁਰ, ਇੱਧਰ ਬਾਕੀ ਹੁਸ਼ਿਆਰਪੁਰ ਵੱਲ, ਇਹ ਸਥਿਤੀ ਕਾਫੀ, ਮੰਨ ਲਓ ਵੀ ਉੱਥੇ ਜ਼ਿਆਦਾ ਉਹ ਹੋਈ ਹੋਈ ਹੈ, ਵਿਗੜੀ ਹੋਈ ਹੈ, ਵੀ ਪਾਣੀ ਨਾਲ ਬਹੁਤ ਲੋਕ ਪ੍ਰਭਾਵਿਤ ਹੋ ਗਏ, ਫਸਲਾਂ ਵੀ ਮਰ ਗਈਆਂ, ਬਾਕੀ ਡੰਗਰ ਵੱਛੇ ਵੀ ਬਹੁਤ ਮਰ ਚੁੱਕੇ ਨੇ। ਬਾਕੀ ਜੀਅ ਜੰਤਾਂ ਦੇ ਮੰਨ ਲਓ ਵੀ ਜਿਹੜੇ ਪਰਿਵਾਰ ਉਹ ਵੀ ਆਪਣੇ ਘਰ ਛੱਡੀ ਬੈਠੇ ਨੇ। ਬੇਨਤੀ ਆ ਵੀ ਉੱਥੇ ਲਈ ਕੁਛ ਆਪਣੇ ਲੋਕਾਂ ਨੂੰ ਵੀ ਰਾਸ਼ਨ ਵਗੈਰਾ ਇਕੱਠਾ ਕਰਕੇ, ਬਾਕੀ ਡੰਗਰ ਵਾਸਤੇ ਚਾਰਾ ਅਤੇ ਫੀਡ ਫੂਡ ਵਗੈਰਾ, ਹੋਰ ਪਾਣੀ ਪੂਣੀ ਜ਼ਰੂਰ ਪਹੁੰਚਾਓ, ਤਾਂ ਕਿ ਆਪਣੇ ਆਪਣੇ ਹੀ ਵੀਰ ਭਾਈ ਨੇ, ਉਹਨਾਂ ਦੀ ਆਪਾਂ ਨੂੰ ਮਦਦ ਕਰਨੀ ਜ਼ਰੂਰ ਚਾਹੀਦੀ ਆ, ਇਹ ਬੇਨਤੀ ਓ ਹੈ। ਬਾਕੀ ਅੱਜ ਜਿਹੜੇ ਬਲੌਗ 'ਚ ਆਪਾਂ ਦਿਖਾਉਂਦੇ ਹਾਂ ਕੁਛ ਵੀ ਮੰਨ ਲਓ ਵੀ ਜੀਰੀ ਬਾਰੇ ਵੀ ਦਿਖਾਉਣਾ ਕੁਛ, ਬਾਰਿਸ਼ ਦਾ ਹਜੇ ਵੀ ਕਾਫੀ ਪ੍ਰਭਾਵ ਪਿਆ ਰਿਹਾ ਵੀ ਬਾਰਿਸ਼ ਰੋਜ਼ ਇੱਕ ਦੋ ਦਿਨ ਵਿੱਚ ਹੀ ਹਟੀ ਤੀ, ਬਾਕੀ ਰੋਜ਼ ਵਾਂਗੂ ਹੀ ਆ ਰਹੀ ਹੈ। ਇਹ ਬਾਕੀ ਆਲੇ ਦੁਆਲੇ ਤਾਂ ਆਪਣੇ ਸਾਰੇ ਹੜ੍ਹਾਂ ਦੀ ਸਥਿਤੀ ਕਾਫੀ ਵਿਗੜੀ ਹੋਈ ਹੈ ਵੀ ਜਿਹੜੀ ਮੰਨ ਲਓ ਵੀ ਹੜ੍ਹਾਂ ਨਾਲ ਕਾਫੀ ਲੋਕ ਪ੍ਰਭਾਵਿਤ ਹੋਏ ਨੇ। ਬਾਕੀ ਦਿਖਾਉਂਦੇ ਹਾਂ ਅੱਗੇ ਆਪਾਂ। ਹਫ਼ਤਾ ਸਾਰਾ ਹੀ ਹੋ ਗਿਆ ਮੌਸਮ ਖਰਾਬ ਹੋਏ ਨੂੰ। ਮੰਨ ਲਓ ਇੱਕ ਦੋ ਦਿਨ ਵਿੱਚ ਹੀ ਥੋੜ੍ਹਾ ਜਿਹਾ ਠੀਕ ਰਿਹਾ, ਹੁਣ ਦੁਬਾਰਾ ਫੇਰ ਬੱਦਲਬਾਈ ਜੀ ਸ਼ੁਰੂ ਹੋ ਗਈ। ਇੱਦਾਂ ਹੁਣ ਮੌਸਮ ਸਾਰਾ ਚੱਲ ਰਿਹਾ ਬੱਦਲਬਾਈ ਜੀ ਵਾਲਾ, ਬੱਦਲ ਆ ਰਿਹਾ ਪੂਰਾ, ਹਵਾ ਚੱਲ ਰਹੀ ਹੈ ਪੂਰੀ ਐਨ। ਇੱਦਾਂ ਮੌਸਮ ਖਰਾਬ ਜਿਹਾ ਹੀ ਚੱਲ ਰਿਹਾ। ਨਿੱਕੀ ਨਿੱਕੀ ਕਣੀ ਵੀ ਗਿਰਦੀ ਹੈ, ਟਾਵੀਂ ਟਾਵੀਂ ਜੀ। ਬੱਦਲ ਘੋਰਦਾ ਆ ਸੁਣਾਈ ਉੱਦਣ। ਫਸਲਾਂ ਨੂੰ ਵੀ ਪਾਣੀ ਮੰਨ ਲਓ ਵੀ ਹਫ਼ਤਾ ਸਾਰਾ ਹੋ ਗਿਆ ਤਕਰੀਬਨ ਲਾਏ ਨੂੰ, ਵਿੱਚ ਬਾਰਿਸ਼ ਪਈ ਗਈ ਹੈ, ਇਸ ਕਰਕੇ ਪਾਣੀ ਨਹੀਂ ਲਾਇਆ। ਸਰੀ ਜਾਂਦਾ ਜੈਸੇ ਪਾਣੀ ਤੋਂ ਬਿਨਾਂ, ਇੱਦਾਂ ਦਾ ਮੌਸਮ ਹੋ ਗਿਆ ਸਾਰਾ ਇਹ। ਇੱਧਰ ਨੂੰ ਵੀ ਪੂਰਾ ਬੱਦਲਬਾਈ ਹੋਈ ਪਈ ਆ ਦੀਵੇ ਵਾਲੀ ਸਾਈਡ ਨੂੰ। ਉਹ ਸਾਹਮਣੇ ਆਪਣੇ ਸਿੰਘਾਂ ਸ਼ਹੀਦਾਂ ਦੀ ਜਗ੍ਹਾ, ਇਸ ਪਾਸੇ ਪਿੰਡ ਵੀ ਆ ਆਪਣਾ। ਇੱਧਰ ਨੂੰ ਵੀ ਪੂਰਾ ਬੱਦਲ ਛਾਇਆ ਪਿਆ, ਪੂਰੀ ਕਾਲੀ ਘਾਟ ਹੋਈ ਪਈ ਹੈ। ਆਹ ਸਾਹਮਣੇ ਹਾਈਵੇ ਰੋਡ ਆ ਜਿਹੜਾ। ਦੇਖਦੇ ਹੀ ਦੇਖਦੇ ਬਾਰਿਸ਼ ਹੋ ਗਈ ਸਟਾਰਟ, ਆ ਪੈਣ ਲੱਗ ਗਈ ਬਾਰਿਸ਼, ਹੋ ਗਈ ਸ਼ੁਰੂ।
ਉਹ ਸਾਹਮਣੇ ਸੁਖਵੀਰ ਹਰਾ ਵੱਢਦਾ, ਉਹ ਆਪਣਾ ਜਿਹੜਾ ਸੀਰੀ ਰੱਖਿਆ ਹੋਇਆ ਸੀ, ਉਹ ਚਲਿਆ ਗਿਆ ਉਹਦੇ ਬਿਹਾਰ ਨੂੰ। ਇਸ ਕਰਕੇ ਦੂਜੇ ਬੰਦੇ ਨੇ ਹਜੇ ਥੋੜ੍ਹੇ 2-4 ਦਿਨਾਂ 'ਚ ਆਉਣਾ ਸੀ। ਇਸ ਕਰਕੇ ਉਹ ਥੋੜ੍ਹਾ ਜਿਹਾ ਫਿਰ ਕਹਿੰਦੇ ਵੀ ਆਪ ਹਰਾ ਵਗੈਰਾ ਵੱਢ ਲਈਏ। ਵੱਢ ਰਿਹਾ ਸਾਹਮਣੇ। ਉਹ ਲੱਦਦਾ ਸਾਹਮਣੇ ਹਰਾ। ਉੱਧਰੋਂ ਘਰੋਂ ਫਿਰ ਜੈ ਪ੍ਰਤਾਪ ਨੂੰ ਗੇੜਾ ਕਢਾਉਣ ਲੈ ਕੇ ਆਇਆ ਸੀ। ਉਹ ਕਹਿੰਦਾ ਮੈਂ ਬਾਹਰ ਘੁੰਮ ਕੇ ਆਉਣਾ। ਆ ਬੈਠਾ ਜੈ ਪ੍ਰਤਾਪ, ਇੱਧਰ ਦੇਖ ਜੈ ਪ੍ਰਤਾਪ, ਆਹ ਦੇਖ ਓਏ। ਹਾਂਜੀ, ਮੂੰਹ 'ਚ ਕੱਢ ਦੇ ਆਹ। ਇਹ ਵੀ ਬਾਹਰ ਘੁੰਮਣ ਦਾ ਸ਼ੌਕੀਨ ਹੈ, ਇਸ ਕਰਕੇ ਇਹ ਕਹਿੰਦਾ ਵੀ ਮੈਨੂੰ ਬਾਹਰ ਘੁਮਾ ਕੇ ਲੈ ਕੇ ਆ। ਇਹਨੂੰ ਫਿਰ ਇੱਧਰ ਲੈ ਕੇ ਆਏ ਘੁਮਾਉਣ ਵਾਸਤੇ। ਆਹ ਮੋਟਰ ਆ, ਮੋਟਰ 'ਤੇ ਆਪਣੇ ਇੱਥੇ ਘੁਮਾਉਣ ਲੈ ਕੇ ਆਏ ਸੀ। ਮੀਂਹ ਸਟਾਰਟ ਹੋ ਗਿਆ, ਇਸ ਕਰਕੇ ਅੰਦਰ ਬਰਾਂਡੇ ਜਿਹੇ 'ਚ ਬੈਠੇ ਤੇ ਵੀ ਥੋੜ੍ਹਾ ਜਿਹਾ ਘਟ ਜੂ ਜਦ ਫਿਰ ਘਰ ਨੂੰ ਜਾਵਾਂਗੇ। ਮੋਟਰਾਂ ਵੀ ਤਕਰੀਬਨ ਹੁਣ ਖੜ੍ਹੀਆਂ ਨੇ ਕਾਫੀ, ਹਫ਼ਤਾ ਸਾਰਾ ਹੀ ਹੋ ਗਿਆ। ਪਾਣੀ ਦੀ ਤਾਂ ਲੋੜ ਨਹੀਂ ਕਿਉਂਕਿ ਬਾਰਿਸ਼ ਪਈ ਜਾਂਦੀ ਹੈ। ਜਿੰਨਾ ਕੁ ਫਸਲ ਨੂੰ ਪਾਣੀ ਦੀ ਲੋੜ ਆ, ਉਨਾ ਕੁ ਬਾਰਿਸ਼ ਪਈ ਜਾਂਦੀ ਹੈ। ਇੱਦਾਂ ਦਾ ਮਾਹੌਲ ਆ, ਦੇਖੋ। ਕਰ ਦੋ, ਬਾਏ ਬਾਏ ਕਰ ਦੇ, ਬਾਏ ਬਾਏ ਕਰਕੇ ਦਿਖਾਈਂ। ਐਂ ਬਾਏ ਬਾਏ ਕਰ ਦੇ, ਹਾਂ, ਬਾਏ ਬਾਏ ਕਰ ਦੇ, ਵਿੱਚ ਬਾਏ ਬਾਏ ਕਰ ਦੋ। ਬਾਰਿਸ਼ ਵੀ ਆ ਗਈ ਕਾਫੀ ਜਾਣੀ ਹੁਣ।
ਇਸ ਕਰਕੇ ਬੈਠੇ ਤੇ ਬਰਾਂਡੇ 'ਚ, ਉਹ ਸਾਹਮਣੇ ਵੀਰ, ਪਹਿਲਾਂ ਸੁਖਬੀਰ ਤੇ ਵੀਰ ਨੇ ਟੋਕਾ ਕਰਿਆ, ਹੁਣ ਉਹ ਰਲਾ ਕੇ ਉਹ ਢੱਕ ਕੇ ਰੱਖਤਾ। ਸਾਹਮਣੇ ਉਹ ਕਰਦਾ ਸਾਫ਼ ਸਫਾਈ ਆ ਜੀ ਹੋਰ, ਵੀ ਬਾਰਿਸ਼ ਆ ਗਈ, ਇਸ ਕਰਕੇ ਹਰੇ ਹੁਰੇ ਨੂੰ ਢੱਕ ਕੇ ਰੱਖਣ ਵਾਸਤੇ ਉਹ ਕਰ ਰਿਹਾ। ਬਾਏ ਬਾਏ ਕਰਦਾ ਜੀ। ਬੱਦਲ ਪੂਰਾ ਘੋਰ ਰਿਹਾ। ਮੌਸਮ ਦੋ ਕੁ ਦਿਨ ਥੋੜ੍ਹਾ ਜਿਹਾ ਧੁੱਪ ਵੀ ਰਹੀ, ਵਿੱਚ ਬੱਦਲਬਾਈ ਜਿਹੀ ਹੋ ਜਾਂਦੀ ਸੀ, ਜਾਣੀ ਠੀਕ ਰਿਹਾ ਦੋ ਕੁ ਦਿਨ। ਹੁਣ ਅੱਜ ਫੇਰ ਸਟਾਰਟ ਹੋ ਗਿਆ। ਜੀਰੀਆਂ 'ਤੇ ਪਹਿਲਾਂ ਸਪਰੇਅ ਕਰਤੀ ਤੀ ਆਪਾਂ ਨੇ, ਇਹਦੇ ਬਾਰਿਸ਼ ਤੋਂ ਪਹਿਲਾਂ, ਜਾਣੀ ਜਿਹੜੇ ਆਹ ਦਿਨ ਬਾਰਿਸ਼ ਜਿਹੇ ਦੇ ਚੱਲਦੇ ਤੇ ਹੁਣ ਤੋਂ ਪਹਿਲਾਂ ਕਰਤੀ ਤੀ। ਹੁਣ ਬਾਕੀ ਦੀ ਨਿਸਰੇ 'ਤੇ ਮਾਰ ਕੇ ਜਾਂ ਨਿਸਰ ਜੂ ਫੇਰ ਕਰ ਦਾਂਗੇ। ਹਾਂਜੀ। ਹਾਂ, ਜਿਵੇਂ ਕਹਿੰਦੇ ਹੁੰਦੇ ਨੇ ਵੀ ਬਾਰਿਸ਼ ਵਿੱਚ ਬੱਚੇ, ਜਦੋਂ ਬਾਰਿਸ਼ ਆਉਣ ਦਾ ਟਾਈਮ ਆਉਂਦਾ ਹੈ, ਹਵਾ ਜਿਹੀ ਚੱਲਦੀ ਹੈ ਜਾਂ ਬਾਰਿਸ਼ ਆਉਂਦੀ ਹੈ, ਫਿਰ ਬੱਚੇ ਬਹੁਤ ਮਸਤ ਜਾਂਦੇ ਨੇ। ਇੱਦਾਂ ਹੀ ਇਹ ਵੀ ਮਸਤ ਆ ਬੈਠਾ। ਆਹ ਦੇਖੋ ਕੀ ਕਰ ਰਿਹਾ। ਆਹ ਦੇਖ, ਪੂਰੀਆਂ ਖੇਡਾਂ ਕਰਦਾ ਇਹ। ਆਏ। ਬਾਕੀ ਭਾਈ ਬਹੁਤ ਦੁੱਖ ਦੀ ਘੜੀ ਵੀ ਚੱਲ ਰਹੀ ਹੈ ਵੀ ਬਾਹਰ ਹੜ੍ਹ ਆਏ ਹੋਏ ਨੇ ਆਪਣੇ ਪੰਜਾਬ 'ਚ ਕਈ ਜਗ੍ਹਾ 'ਤੇ। ਮੰਨ ਲਓ ਉੱਥੇ ਕਾਫੀ ਨੁਕਸਾਨ ਵੀ ਹੋ ਗਿਆ। ਬਹੁਤ ਦੁੱਖ ਲੱਗਦਾ ਇੱਦਾਂ ਦਾ। ਵਾਹਿਗੁਰੂ ਸਭ ਨੂੰ ਠੀਕ ਠਾਕ ਆਪਣੀਆਂ ਜਿੱਥੇ ਰਿਹਾਇਸ਼ਾਂ ਨੇ ਉੱਥੇ ਪਹੁੰਚਾਵੇ, ਰੱਖੇ। ਸੱਚਾ ਪਾਤਸ਼ਾਹ ਹੁਣ ਨਿਖਾਰੇ ਇਹਨੂੰ ਵੀ ਪਾਣੀ ਦਾ ਜਿਹੜਾ ਚੱਲ ਰਹੇ ਨੇ, ਹੜ੍ਹ ਆਏ ਹੋਏ ਨੇ, ਇਹਨਾਂ ਨੂੰ ਠੀਕ ਕਰੇ। ਲਓ ਜੀ, ਨਿਆਮਤ ਵੀ ਆ ਗਈ। ਨਿਆਮਤ ਪਾ ਕੇ ਆ ਗਈ ਭਾਈ, ਕਹਿੰਦੇ ਵੀ ਬਾਰਿਸ਼ ਹੋ ਰਹੀ ਹੈ, ਕੋਟ ਪਾ ਕੇ ਆ ਗਈ ਬਾਰਿਸ਼ ਵਾਲਾ।
ਕਰਦੇ, ਸਤਿ ਸ੍ਰੀ ਅਕਾਲ ਕਰਦੇ।
ਸਤਿ ਸ੍ਰੀ ਅਕਾਲ।
ਹਾਂ, ਹੱਥ ਜੋੜ ਕੇ।
ਆ ਸਾਡੇ ਹੈ ਨਾ ਮੀਂਹ ਪੈ ਰਿਹਾ ਸਾਡੇ। ਅੰਦਰ ਸਾਡੇ ਬੰਮ ਚੱਲ ਗਏ ਸੀ। ਸਾਨੂੰ ਬੱਲ ਠੀਕ ਕਰਨੀ ਪੜੀ ਆ ਜੈਤਾ ਪਿਆ। ਅੱਛਾ। ਰਾਪੀ, ਇੱਧਰ ਵੇਖ। ਸਾਡੀ ਕਿੰਨੀ ਆ ਤਰਾਪੀ ਸਾਡਾ ਗੋਲੀ ਬਤੋਂ ਸ਼ਾਂਤ ਕਰਦਾ। ਜ਼ਿਆਦਾ ਰੋਣੇ ਨਹੀਂ। ਬਲੌਗ ਦੇਖ ਰਹੇ ਹੋ ਤੁਸੀਂ, ਕਮੈਂਟ ਮੇਂ ਲਾਈਕ ਔਰ ਸਬਸਕ੍ਰਾਈਬ ਕਰੋ। ਪਹਿਲਾਂ ਤੁਸੀਂ ਹੈ ਨਾ, ਆ ਮੇਰੇ ਕੰਨ 'ਚ ਦਾ ਟੋਪੀ ਆ, ਫਿਰ ਤੁਸੀਂ ਛੋਟੇ ਆ, ਬਾਂਹ ਹੋਣੀ ਚਾਹੀਦੀ ਆ। ਲੋ ਜੀ, ਸਾਡੇ ਤੁਸੀਂ ਬਲੌਗਸ ਦੇਖ ਰਹੇ ਹੋ ਤਾਂ ਕਮੈਂਟ ਮੇਂ ਲਾਈਕ ਕरें, ਸਬਸਕ੍ਰਾਈਬ ਕरें, तो ਜੈਤਾ ਦੀ ਵੀਡੀਓ ਮੇਂ ਲਾਈਕ ਔਰ ਸਬਸਕ੍ਰਾਈਬ ਕरें। तो ਸਾਡੀ ਹੈ ਨਾ, ਅੱਜ ਸਾਡਾ ਮੀਂਹ ਪੈ ਰਿਹਾ ਹੈ, तो ਜਿਹੜੇ ਤੁਸੀਂ ਸਾਡੇ ਹੈ ਨਾ ਬਲੌਗ ਦੇਖੇ ਪਏ ਹੋ, ਜੇ ਤੁਸੀਂ ਹੈ ਨਾ ਮੀਂਹ ਪੈਂਦਾ ਤਾਂ ਦੇਖ ਰਹੇ, ਪਾਪਾ ਹਰਾ ਵੱਢਦਾ। ਉਹ ਦੇਖੋ, ਸਾਡੀ ਹੈ ਨਾ ਇੱਕ ਖਬਰ ਹੋ ਗਈ ਸੀ ਸਾਨੂੰ ਸਾਡੇ ਹੈ ਨਾ।
ਇੱਥੇ ਆਪਾਂ ਆਹ ਦੇਖਦੇ ਕਰਦੇ ਚੱਲ ਇੰਨੇ ਨੂੰ ਵੀਰ ਸ਼ਮਸ਼ੇਰ ਸਿੰਘ ਸਾਬਕਾ ਸਰਪੰਚ ਆਪਣੇ ਇੱਥੇ ਆ ਗਏ, ਚੱਲ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂ ਵੀਰ।
ਹਾਂ, ਸਤਿ ਸ੍ਰੀ ਅਕਾਲ ਜੀ।
ਹਾਂ, ਹੋਰ ਠੀਕ ਠਾਕ ਆ ਵੀਰ?
ਹਾਂ, ਸਭ ਠੀਕ ਆ ਜੀ।
ਅੱਛਾ, ਜੀਰੀ ਆਪਣੀ ਕਿਵੇਂ ਆ?
ਜੀਰੀ ਆਪਣੀ ਹੁਣ ਉਹੀ ਬੌਣੇ ਬੂਝੇ ਕਰਕੇ ਥੋੜ੍ਹੀ ਡਾਊਨ ਆ।
ਅੱਛਾ।
ਹਾਂ।
ਇਹ ਤੇ ਕੋਈ ਉਹ ਕਰੀ ਆ ਸਪਰੇਅ ਵਗੈਰਾ ਜਿਹੜੀ ਮੰਨ ਲਓ ਵੀ ਬੌਣੇ ਬੂਝੇ ਤੇ ਆਪਾਂ ਨੇ ਕਰਦੇ ਹੁੰਦੇ ਆ?
ਸਪਰੇਅ ਤੇ ਤੇਲੇ ਦੀ ਕਰੀ ਆ, ਕੁੱਲੀ ਦੀ।
ਅੱਛਾ।
ਤੇ ਇੱਕ ਆਪਣੇ ਆਹ ਸੁੰਡੀ, ਗੋਭ ਦੀ ਸੁੰਡੀ।
ਗੋਭ ਦੀ ਸੁੰਡੀ ਵਾਲੀ, ਅੱਛਾ। ਨਹੀਂ ਵੀ ਕੋਈ ਇਹ ਜਿਵੇਂ ਹੁਣ ਇਹ ਕਹਿ ਦਿੰਦੇ ਨੇ ਕਈ ਵਾਰ ਵੀ ਆ ਬੌਣੇ ਬੂਝੇ ਵਾਸਤੇ ਸਪੈਸ਼ਲ ਆਈ ਆ ਕੋਈ, ਇਹ ਇਦਾਂ ਦੀ ਕੋਈ ਸਪੈਸ਼ਲ ਕਰੀ ਤਾਂ ਨਹੀਂ ਇਹ?
ਨਾ, ਸਪੈਸ਼ਲ ਦਵਾਈ ਇਹ ਦਿੱਤੀ ਨਹੀਂ ਹੈਗੀ, ਕਹਿੰਦੇ ਹੈ ਹੀ ਨਹੀਂ।
ਉਹ ਕਹਿੰਦੇ ਹੈ ਹੀ ਨਹੀਂ ਹੈ।
ਹਾਂ।
ਬੂਝਾ ਕਿੰਨਾ ਕੁ ਇਹ?
ਬੂਝਾ ਮਨ ਅੱਧਾ ਕੁ ਤਾਂ ਹੈਗਾ ਵਿੱਚ, ਦੋ ਹਾਂ।
ਅੱਧਾ ਹੈਗਾ ਹੈ। ਇਹ ਕਿਹੜੀ ਜ਼ਿਆਦਾ ਜੀਰੀ ਚ ਆ ਇਹ?
ਇਹ ਪੂਸਾ 'ਚ ਹੈ।
ਪੂਸਾ ਚ ਹੈ।
ਜਾਂ 31 ਚ ਹੈ।
ਅੱਛਾ। ਜਿਹੜੇ ਮੰਨ ਲਓ ਵੀ ਇਹ ਲੇਟ ਪਛੇਤ ਦਾ ਕੋਈ ਇਹ ਚ ਫਰਕ ਹੈਗਾ ਵੀ ਇਹ ਜਿਹ ਚ ਵੀ ਵੱਧ ਇਹ ਜ਼ਿਆਦਾ ਪਛੇਤੀ ਚ ਆ ਕਿ ਅਗੇਤੀ ਚ ਆ ਇਹ?
ਇਹ ਜਿਹੜਾ ਬੌਣਾ ਬੂਝਾ ਹੈ ਜ਼ਿਆਦਾ ਇਹ ਅਗੇਤੀ 'ਚ ਹੈ, ਪਛੇਤੀ ਦੇ ਵਿੱਚ ਤਾਂ ਜਿਵੇਂ ਆਮ 'ਚ ਹੈ, ਦੂਈਆਂ 'ਚ ਵੀ ਹੈਗਾ ਥੋੜ੍ਹਾ ਥੋੜ੍ਹਾ।
ਅੱਛਾ।
ਵੀ ਜਿਹੜੀ ਮੀਂਹਾਂ ਜਿਹਾਂ 'ਚ ਬਾਅਦ ਲੱਗ ਗਈ, ਲੇਟ ਲੱਗੀ ਥੋੜ੍ਹੀ ਜਿਹੀ, ਹਾਂ, ਉਹ 'ਚ ਘੱਟ ਹੈ।
ਹਾਂ, ਠੀਕ ਹੈ। ਬਾਕੀ ਜੀਰੀ ਤਾਂ ਹੁਣ ਨਿਸਰਨ ਲੱਗ ਗਈ ਹੋਊਗੀ?
ਹਾਂ, ਜੀਰੀ ਭਗੋਲੇ ਖੜੀ ਹੈ।
ਅੱਛਾ, ਹਾਂ, ਠੀਕ ਹੈ। ਪਾਣੀ ਪੂਣੀ ਤਾਂ ਸਹੀ ਰਹੇ?
ਪਾਣੀ ਹੁਣ ਤੁਹਾਨੂੰ ਪਤਾ ਮੀਂਹ ਮੂੰਹ ਪਈ ਜਾਂਦੇ ਨੇ, ਪਾਣੀ ਅਜੇ ਘੱਟੇ ਰੱਖੀਦਾ ਲਾਈਦਾ।
ਅੱਛਾ ਅੱਛਾ, ਠੀਕ।
ਹਾਂ।
ਅੱਛਾ, ਜਿਹੜੇ ਹੁਣ ਆਪਣੇ ਪੰਜਾਬ 'ਚ ਹੁਣ ਹੜ੍ਹ ਚੱਲ ਰਹੇ ਨੇ, ਇਹਦਾ ਕਿੱਦਾਂ ਦੇ ਹਾਲਾਤ ਚੱਲ ਰਹੇ ਨੇ ਉਹ?
ਬਹੁਤ ਮਾੜੇ ਹਾਲਾਤ ਚੱਲ ਰਹੇ ਨੇ ਜਿਹੜੇ ਦੇਖਦੇ ਹਾਂ ਅਸੀਂ।
ਹਾਂ ਬਈ ਕਈ ਹੁਣ ਜਿਵੇਂ ਇੱਧਰ ਹੁਸ਼ਿਆਰਪੁਰ ਵਾਲੀ ਸਾਈਡ 'ਤੇ, ਗੁਰਦਾਸਪੁਰ ਹੈ।
ਹਾਂ। ਹੁਸ਼ਿਆਰਪੁਰ, ਗੁਰਦਾਸਪੁਰ ਆ, ਫਿਰੋਜ਼ਪੁਰ ਦਾ ਏਰੀਆ ਹੈ।
ਹਾਂ ਹਾਂ, ਇੱਧਰ ਕਾਫੀ ਜ਼ਿਆਦਾ ਉਹ।
ਹਾਂ, ਪਾਣੀ ਓ ਪਾਣੀ ਫਿਰਦਾ, ਘਰਾਂ ਦੇ ਘਰ ਕਹਿੰਦੇ ਰੋੜ ਕੇ ਲੈ ਗਏ,
ਹਾਂ, ਸਹੀ ਹੈ।
ਡੰਗਰ ਮਰ ਗਏ।
ਜਾਣੀ ਜਿਹੜਾ ਹੁਣ ਕਿਸਾਨਾਂ ਦਾ ਜਾਂ ਕੋਈ ਵੀ ਪਿੰਡ 'ਚ ਕੋਈ ਆਪਾਂ ਆਮ ਜਿਹੜੇ ਚਲੋ ਮਜ਼ਦੂਰ ਭਰਾ ਵੀ ਨੇ, ਸਾਰਿਆਂ ਦਾ ਨੁਕਸਾਨ ਹੋਇਆ। ਇਹ ਤਾਂ ਹੁਣ ਕਈ ਸਾਲਾਂ ਲਈ ਉਹ ਔਖਾ ਠੀਕ ਹੋਊਗਾ ਜੀ।
ਹਾਂ। ਉਹ ਬਹੁਤ ਔਖਾ ਠੀਕ ਹੋਊਗਾ ਇਹ, ਹੁਣ ਦੱਸੋ ਗੁਜ਼ਾਰਾ ਹੀ ਕੁਛ ਨਹੀਂ ਹੈਗਾ ਉੱਧਰ।
ਹੂੰ। ਜਿਵੇਂ ਹੁਣ ਕੋਈ ਮਕਾਨ ਮਕੂਨ ਢਹਿ ਗਏ ਜਾਂ ਡੰਗਰ ਵੱਛਾ ਮਰ ਗਏ, ਇਹ ਕਾਫੀ ਨੁਕਸਾਨ ਨਾਲ ਲੋਕਾਂ 'ਤੇ ਕਾਫੀ ਪ੍ਰਭਾਵ ਪਊਗਾ ਇਹਦਾ।
ਇਹ ਬਹੁਤ ਬਹੁਤ ਪ੍ਰਭਾਵ ਪੈਣਾ ਹੈ।
ਹੂੰ।
ਅਤੇ
ਹੋਰ ਸਭ ਠੀਕ ਹੈ?
ਹੋਰ ਠੀਕ ਆ, ਹਾਂ ਜੀ, ਬਹੁਤ ਵਧੀਆ।
ਹਾਂ, ਇਹ ਕੀਤੀ ਆਪਾਂ ਨੇ ਵੀਰ ਸ਼ਮਸ਼ੇਰ ਨਾਲ ਗੱਲ। ਇਹ ਆਪਣੇ ਕੋਲ ਇੱਥੇ ਆਏ ਅਤੇ ਚਲੋ ਗੇੜਾ ਕੱਢਣ ਆਏ ਤੇ ਇਹ ਜੀਰੀ ਵੱਲ ਬੈਠੇ ਬੈਠੇ ਚਲੋ ਗੱਲਬਾਤ ਕਰਦੇ, ਗੱਲਾਂ 'ਚ ਗੱਲ ਤੁਰ ਪਈ। ਚੱਲ ਆਪਾਂ ਇਹ ਗੱਲ ਬਾਰੇ ਇਹਨਾਂ ਤੋਂ ਪਤਾ ਵੀ ਕਰਿਆ ਵੀ ਜੀਰੀ ਦਾ ਕਿੱਦਾਂ ਦਾ ਉਹ ਹੈ। ਬਾਕੀ ਜਿਹੜਾ ਆਪਾਂ ਆਹ ਹੜ੍ਹਾਂ ਦੇ ਉਹ ਸਥਿਤੀ ਹੈ, ਇਹ ਵੀਰਾਂ ਨੂੰ ਬੇਨਤੀ ਆ ਵੀ ਥੋੜ੍ਹਾ ਥੋੜ੍ਹਾ ਕਰਕੇ ਤੁਸੀਂ ਸਾਰੇ ਮੰਨ ਲਓ ਵੀ ਇਹ ਪਿੰਡਾਂ 'ਚ ਕੁਛ ਨਾ ਕੁਛ ਇਕੱਠਾ ਕਰਕੇ ਉੱਥੇ ਜ਼ਰੂਰ ਜ਼ਰੂਰ ਮਦਦ ਕਰੋ ਉੱਥੇ।
ਇਕੱਠਾ ਕਰਕੇ ਕੁਛ ਨਾ ਕੁਛ ਮਦਦ ਭੇਜੀ, ਕੁਛ ਨਾ ਕੁਛ ਮਦਦ ਭੇਜੀ ਜਾਵੇ।
ਹਾਂ, ਲੋੜ ਮੁਤਾਬਕ ਜਿਹੜੀ ਵੀ ਉਹਨਾਂ ਨੂੰ ਚੀਜ਼ ਦੀ ਲੋੜ ਆ, ਉਹ ਮਦਦ ਜ਼ਰੂਰ ਕਰਨੀ ਚਾਹੀਦੀ ਹੈ।
ਮਦਦ ਜ਼ਰੂਰ ਚਾਹੀਦੀ ਆ।
ਜਿੰਨੀ ਕੁ ਸਰਦੇ ਆ ਉਨੀ ਕੁ ਬੰਦਾ ਆਪਣੀ ਆਪਣੀ ਮਦਦ ਜ਼ਰੂਰ ਕਰੋ।
ਇਹ ਤਾਂ ਚਾਹੀਦੀ ਹੈ ਜ਼ਰੂਰ, ਹਰੇਕ ਜਦ ਆਪਣਾ ਏਰੀਆ ਬਚਿਆ ਹੋਇਆ, ਜਿੱਧਰ ਉਹ ਹੋ ਗਿਆ ਉੱਧਰ ਮਦਦ ਤਾਂ ਚਾਹੀਦੀ ਹੈ।
ਹਾਂ ਹਾਂ, ਮਦਦ ਜ਼ਰੂਰ ਚਾਹੀਦੀ ਹੈ।
ਹਾਂ, ਚਲੋ ਨੇੜੇ ਤੇੜੇ ਵਾਲੇ ਡੰਗਰਾਂ 'ਚ ਚਾਰਾ ਸਿੱਟਿਆ ਹੈਗਾ ਹੋਣਗੇ, ਆਪਣੇ ਇੱਥੇ ਉਹ ਸੁੱਕਾ ਰਾਸ਼ਨ ਇਕੱਠਾ ਕਰਕੇ ਦੇ ਦੇਣ।
ਹਾਂ, ਚਲੋ ਦੂਰ ਵਾਲੇ ਨੂੰ ਰਾਸ਼ਨ ਰੂਸਨ ਇਕੱਠਾ ਕਰਕੇ ਦੇ ਦੇਣਾ ਚਾਹੀਦਾ।
ਹਾਂ ਹਾਂ।
ਹਾਂ, ਪਿੰਡਾਂ 'ਚੋਂ ਐ ਹੁਣ ਇਕੱਠਾ ਘਰ ਘਰ ਤੋਂ ਇਕੱਠਾ ਕਰਕੇ ਇੱਕਣ ਦੇ ਦੇਣਾ ਚਾਹੀਦਾ।
ਹਾਂ ਹਾਂ, ਇਹ ਤਾਂ ਹੈ।
ਹਾਂ, ਠੀਕ ਠੀਕ ਹੈ।
ਠੀਕ, ਠੀਕ ਹੈ ਜੀ।
ਹਾਂਜੀ, ਉਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡਾ ਬਲੌਗ ਦੇਖਦੇ ਹੋ। ਦੇਸ਼ ਵਿਦੇਸ਼ਾਂ 'ਚ ਬੈਠੇ ਵੀ ਸਾਰੇ ਵੀਰ ਸਾਡਾ ਜਿਹੜੇ ਵੀ ਬਲੌਗ ਦੇਖਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਅੱਗੇ ਦਿਖਾਉਂਦੇ ਹਾਂ ਕੋਈ ਹੋਰ ਬਲੌਗ। ਬਾਕੀ ਸਾਡੇ ਚੈਨਲ ਨੂੰ ਲਾਇਕ, ਕਮੈਂਟ, ਸਬਸਕ੍ਰਾਈਬ ਕਰੋ। ਜਿਹੜੇ ਨਵੇਂ ਦੋਸਤ ਜੁੜੇ ਨੇ, ਬਾਕੀ ਸ਼ੇਅਰ ਅੱਗੇ ਅੱਗੇ ਦੋਸਤਾਂ ਨੂੰ ਕਰਿਆ ਕਰੋ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।